ਉਮਰ ਪੰਜਾਹ ਸਾਲ ਔਰ ਪੈਰਾਂ ਦੇ ਵਿੱਚ ਸੁੰਨਾਪਣ। ਦੇਖੋ, ਆਪਣੀਆਂ ਉਂਗਲਾਂ ਦੇ ਵਿੱਚ ਸੁੰਨਾਪਣ ਹੋਣਾ ਔਰ ਹੱਥਾਂ ਦੀ ਉਂਗਲਾਂ ਦੇ ਵਿੱਚ ਸੁੰਨਾਪਣ ਹੋਣਾ ਔਰ ਹੱਥਾਂ ਦੇ ਵਿੱਚ ਦਰਦ ਹੋਣਾ, ਪੈਰਾਂ ਦੇ ਵਿੱਚ ਦਰਦ ਹੋਣਾ, ਇਸ ਨੂੰ ਕਿਹਾ ਜਾਂਦਾ ਹੈ ਪੈਰੀਫਰਲ ਨਿਊਰੋਪੈਥੀ। ਦਰਅਸਲ ਤਿੰਨ ਸਿਸਟਮ ਬਾਡੀ ਕੰਟਰੋਲ ਕਰਦੇ ਨੇ: central nervous system, peripheral nervous system ਔਰ ਆਟੋਨੋਮਿਕ ਨਰਵਸ ਸਿਸਟਮ। ਸਭ ਤੋਂ ਪਹਿਲੀ ਗੱਲ ਕਰੀਏ ਸੈਂਟਰਲ ਨਰਵਸ ਸਿਸਟਮ, ਜਿਹੜਾ ਆਪਣਾ ਬ੍ਰੇਨ ਔਰ ਸਪਾਈਨਲ ਕਾਰਡ ਨੂੰ ਕੰਟਰੋਲ ਕਰਦਾ ਹੈ। ਦੂਸਰੇ ਨੰਬਰ ਤੇ ਅਗਰ ਗੱਲ ਕਰੀਏ ਪੈਰੀਫਰਲ ਨਰਵਸ ਸਿਸਟਮ, ਜਿਹੜਾ ਮੋਟਰ ਨਰਵਸ ਸਿਸਟਮ ਔਰ sensory nervous system. Motor means ਆਪਾਂ ਇਹ ਮੂਵਮੈਂਟ ਕੀਤੀ ਮੋਢੇ ਤੇ ਔਰ ਬਾਂਹ ਸਿੱਧੀ ਕੀਤੀ, ਇਹ ਹੋ ਗਿਆ ਮੋਟਰ। ਇਦਾਂ ਟੱਚ ਕਰ ਰਹੇ ਹਾਂ, ਇਹ ਸੈਂਸਰੀ ਨਰਵਸ ਸਿਸਟਮ ਹੋ ਗਿਆ। ਤੀਜੇ ਨੰਬਰ ਤੇ ਆ ਗਿਆ ਆਟੋਨੋਮਿਕ ਨਰਵਸ ਸਿਸਟਮ, ਜਿਵੇਂ ਹਾਰਟ ਰੇਟ ਨੂੰ ਆਪਾਂ ਕੰਟਰੋਲ ਨਹੀਂ ਕਰ ਸਕਦੇ, ਬਲੱਡ ਪ੍ਰੈਸ਼ਰ ਨੂੰ ਕੰਟਰੋਲ ਨਹੀਂ ਕਰ ਸਕਦੇ ਆਪਣੇ ਆਪ, ਔਰ ਇਹ ਸਾਰੇ ਨਰਵਸ ਸਿਸਟਮ ਦਾ ਪਾਰਟ ਹੈ। ਪਰ ਸਭ ਤੋਂ ਵੱਧ ਜੋ ਅਫੈਕਟ ਕਰਦਾ ਹੈ ਉਹ ਪੈਰੀਫਰਲ ਨਰਵਸ ਸਿਸਟਮ, ਕਿਉਂਕਿ ਆਪਣੀਆਂ ਨਸਾਂ ਉਮਰ ਦੇ ਹਿਸਾਬ ਨਾਲ ਕਮਜ਼ੋਰ ਹੋ ਜਾਂਦੀਆਂ ਨੇ ਔਰ ਆਪਣੇ ਹੱਥਾਂ ਦੇ ਵਿੱਚ ਸੁੰਨਾਪਣ ਔਰ ਪੈਰਾਂ ਦੇ ਵਿੱਚ ਸੁੰਨਾਪਣ, ਐਦਾਂ ਲੱਗਦਾ ਜਿਵੇਂ ਕੀੜੀਆਂ ਚੱਲਦੀਆਂ ਹੋਣ। ਤਾਂ ਤੁਸੀਂ ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੋਗੇ, ਤੁਸੀਂ ਸੁੰਨਾਪਣ, ਦਰਦ ਔਰ ਜੋ ਕੀੜੀਆਂ ਚੱਲਦੀਆਂ ਨੇ ਉਹਨਾਂ ਨੂੰ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਪੈਰਾਂ ਦੀ। ਪੈਰਾਂ ਦੇ ਲਈ ਤੁਸੀਂ ਬੈਠ ਜਾਓਗੇ ਔਰ ਜਿਹੜੀ ਪਹਿਲੀ ਕਸਰਤ ਹੈ ਉਹ ਦੇਖੋ, ਤੁਸੀਂ ਆਪਣੇ ਇਹ ਪੰਜੇ ਆ ਟੋ ਆਫ ਕਰਾਂਗੇ, ਮਤਲਬ ਉੱਪਰ ਚੱਕ ਦਾਂਗੇ, ਦਸ ਗਿਣਾਂਗੇ ਇੱਥੇ ਔਰ ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਪਹਿਲੀ ਕਸਰਤ। ਦੂਜੀ ਕਸਰਤ ਹੀਲ ਰੇਜ਼, ਇਦਾਂ ਹੀ ਆਪਾਂ ਅੱਡੀਆਂ ਉੱਪਰ ਚੱਕ ਦੇਣੀਆਂ, ਦਸ ਗਿਣਨੇ ਔਰ ਫਿਰ ਨੀਚੇ, ਦਸ ਗਿਣਨੇ ਫਿਰ ਨੀਚੇ, ਇਸ ਦੇ ਵੀ ਆਪਾਂ ਪੰਜ ਤੋਂ ਛੇ ਸੈੱਟ ਲਾਉਣੇ। ਜਿਹੜੀ ਤੀਜੀ ਕਸਰਤ, ਬੈਠ ਕੇ ਆਪਾਂ ਸੀਟਡ ਮਾਰਚ, ਉੱਪਰ ਲੱਤ ਚੱਕੀ ਥੱਲੇ ਜ਼ੋਰ ਦੀ, ਉੱਪਰ ਲੱਤ ਚੱਕੀ ਥੱਲੇ ਜ਼ੋਰ ਦੀ, ਇਦਾਂ ਆਪਾਂ ਕਰਾਂਗੇ ਵੀਹ ਵਾਰੀ, ਇਸ ਦੇ ਪੰਜ ਸੈੱਟ। ਚੌਥੀ ਕਸਰਤ ਬੈਠ ਕੇ ਕਰਾਂਗੇ ਔਰ ਆਪਾਂ ਪਹਿਲਾ ਪੈਰ ਅੱਗੇ ਇੱਕ, ਦੋ, ਫਿਰ ਸਾਈਡ ਤੇ ਤਿੰਨ, ਚਾਰ, ਪੰਜ, ਛੇ, ਦੋਨੋਂ ਸਾਈਡ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਸ ਨੂੰ ਵੀ ਤੁਸੀਂ ਇੱਕ ਸੈੱਟ ਹੋ ਗਿਆ ਛੇ ਵਾਰੀ ਦਾ, ਇਸ ਦੇ ਤੁਸੀਂ ਪੰਜ ਸੈੱਟ ਲਾਉਣੇ। ਇਹ ਹੋ ਗਈ ਤੁਹਾਡੀ ਪੈਰਾਂ ਦੀਆਂ ਕਸਰਤਾਂ। ਹੱਥਾਂ ਦੀਆਂ ਕਸਰਤਾਂ ਕੀ ਕਰੋਗੇ? ਕੱਲੇ ਕੱਲੇ ਗੂਠੇ ਨੂੰ ਆਪਾਂ ਕੱਲੀ ਕੱਲੀ ਉਂਗਲ ਨਾਲ ਟੱਚ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਇਸ ਨੂੰ ਵੀ ਤੁਸੀਂ ਪੂਰੇ ਵੀਹ ਵਾਰੀ ਕਰੋਗੇ ਔਰ ਪੰਜ ਸੈੱਟ ਲਾਓਗੇ। ਪਹਿਲੀ ਕਸਰਤ। ਦੂਜੀ ਕਸਰਤ ਕੀ ਕਰੋਗੇ? ਮੁੱਠੀਆਂ ਬੰਦ ਕਰਕੇ ਮੁੱਠੀਆਂ ਬਾਹਰ ਨੂੰ ਘੁਮਾਵਾਂਗੇ ਔਰ then ਅੰਦਰ ਨੂੰ ਘੁਮਾਵਾਂਗੇ, clockwise and anti clockwise, ਵੀਹ ਵੀਹ ਵਾਰੀ ਬਾਹਰ ਨੂੰ, ਵੀਹ ਵੀਹ ਵਾਰੀ ਅੰਦਰ ਨੂੰ। ਇਸ ਦੇ ਵੀ ਪੰਜ ਪੰਜ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਉਸ ਤੋਂ ਅਗਲੀ ਕਸਰਤ, ਦੋਨੋਂ ਆਪਾਂ ਹੱਥ ਇਦਾਂ ਬੰਦ ਕਰ ਲੈਣੇ ਆ ਔਰ ਮੋਢਿਆਂ ਤੇ ਰੱਖ ਕੇ ਇਦਾਂ ਖੋਲਾਂਗੇ ਜ਼ੋਰ ਦੀ, ਇੱਕ, ਦੋ, ਇਦਾਂ ਵੀਹ ਵਾਰੀ ਖੋਲੋ ਔਰ ਇਸ ਦੇ ਵੀ ਪੰਜ ਸੈੱਟ ਲਾਓ। ਆਖਰੀ ਕਸਰਤ ਕੀ ਹੋਏਗੀ? ਆਪਾਂ ਕਲੈਪਿੰਗ ਕਰਾਂਗੇ, ਉੱਪਰ ਜਾ ਕੇ ਨਹੀਂ ਕਲੈਪ ਕਰਾਂਗੇ, ਆਪਾਂ ਨੀਚੇ ਇਦਾਂ ਸਾਹਮਣੇ ਇੱਕ, ਫਿਰ ਦੋ, ਤਿੰਨ, ਚਾਰ, ਇਸ ਦੇ ਵੀ ਤਿੰਨ ਤੋਂ ਚਾਰ ਸੈੱਟ ਲਾਓ। ਤੁਸੀਂ ਇਹ ਕਸਰਤਾਂ ਕਰੋ ਔਰ ਦੇਖੋਗੇ ਤੁਸੀਂ ਸੁੰਨਾਪਣ ਔਰ ਕੀੜੀਆਂ ਚੱਲਦੀਆਂ ਔਰ ਹੱਥਾਂ ਦੇ ਦਰਦ ਨੂੰ, ਪੈਰਾਂ ਦੇ ਦਰਦ ਨੂੰ ਘਰ ਦੇ ਵਿੱਚ ਠੀਕ ਕਰ ਲਿਆ ਹੈ। ਸਤਿ ਸ਼੍ਰੀ ਅਕਾਲ ਜੀ।